ਸਾਵਨ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਵਿਖਿਆ ਰੰਗ ਕੁੜਾਵਿਆ, ਦਿਸਨ ਸਭੇ ਛਾਰ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਨਹਾਰ। ਵਣ ਤਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਹਰ ਮਿਲਨੈ ਨੂੰ ਮਨ ਲੋਚਦਾ, ਕਰਮ ਮਿਲਾਵਨ ਹਾਰ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਹਾਰ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹਾਂ, ਅੱਜ ਸਾਵਨ ਮਹੀਨੇ ਦੀ ਆਰੰਭਤਾ ਦੇ ਉੱਪਰ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੈਠ ਕੇ ਉਸ ਵਾਹਿਗੁਰੂ ਪਰਮੇਸ਼ਰ ਦੇ ਗੁਣਾਂ ਨੂੰ ਗਾਉਣ ਦਾ ਇਹ ਸੁਭਾਗ ਸਮਾਂ ਸਾਨੂੰ ਪ੍ਰਾਪਤ ਹੋਇਆ ਹੈ। ਅੱਜ ਭਾਗਾਂ ਵਾਲਿਓ, ਭਾਈ ਸਾਹਿਬ ਭਾਈ ਤਾਰੂ ਸਿੰਘ ਜੀ, ਉਹਨਾਂ ਦਾ ਸ਼ਹਾਦਤ ਵਾਲਾ ਦਿਹਾੜਾ ਵੀ ਹੈ। ਜਦੋਂ ਵੀ ਇੱਕ ਸਾਵਣ ਆਉਂਦਾ ਹੈ, ਉਦੋਂ ਹਰ ਇੱਕ ਸਿੱਖ ਦੇ ਸੁਰਤ ਚੇਤੇ ਦੇ ਵਿੱਚ ਖੋਪੜੀ ਲਹਾਉਣ ਵਾਲੇ ਭਾਈ ਤਾਰੂ ਸਿੰਘ ਦਾ ਚੇਤਾ ਆਉਣਾ ਚਾਹੀਦਾ ਹੈ।
ਪੰਛੀ ਝਾਤ ਆਪਾਂ ਭਾਈ ਤਾਰੂ ਸਿੰਘ ਦੇ ਉੱਪਰ ਵੀ ਪਾਵਾਂਗੇ, ਉਹਨਾਂ ਦੇ ਜੀਵਨ ਦੇ ਉੱਪਰ। ਆਓ ਸਭ ਤੋਂ ਪਹਿਲਾਂ ਇਹ ਪਾਵਨ ਬਚਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਸਾਵਨ ਮਹੀਨੇ ਦੇ ਪਰਥਾਏ ਆਪਾਂ ਸਮਝਣ ਦਾ ਯਤਨ ਕਰਦੇ ਹਾਂ। ਸਾਵਨ ਸਰਸੀ ਕਾਮਨੀ ਚਰਨ ਕਮਲ ਸਿਉ ਪਿਆਰ। ਜਿਹੜਾ ਗੁਰਮੁਖੋ ਸਾਵਨ ਸਰਸੀ ਸ਼ਬਦ ਹੈ ਨਾ, ਇਹਨੂੰ ਸਰਸੀ ਨਹੀਂ ਪੜ੍ਹਨਾ। ਜਦੋਂ ਅਸੀਂ ਸਰ ਸੀ ਪੜਾਂਗੇ ਇਹਦੇ ਅਰਥ ਨਹੀਂ ਬਣਨੇ। ਸਾ ਰਸੀ, ਰਸ ਦੇ ਸਹਿਤ। ਸਾਵਣ ਦਾ ਮਹੀਨਾ ਆਉਂਦਾ ਹੈ, ਸਾਵਣ ਦੇ ਮਹੀਨੇ ਵਿੱਚ ਮੀਂਹ ਬਰਸਦਾ ਹੈ, ਮੇਘ ਵਰਸਦਾ ਹੈ ਤੇ ਤਪਦੀ ਹੋਈ ਧਰਤੀ ਠੰਡੀ ਹੋਣੀ ਸ਼ੁਰੂ ਹੋ ਜਾਂਦੀ ਹੈ। ਕੁਮਲਾਏ ਹੋਏ ਪੇੜ ਪੌਦੇ ਹਰੇ ਭਰੇ ਹੋਣ ਲੱਗ ਪੈਂਦੇ ਨੇ। ਦੁਖੀ ਅੱਤ ਦੇ ਸੜ ਤਪ ਰਹੇ ਪਸ਼ੂ ਪੰਛੀ ਉਹ ਵੀ ਖੁਸ਼ੀ ਦੇ ਗੀਤ ਗਾਉਣ ਲੱਗ ਪੈਂਦੇ ਨੇ ਜਦੋਂ ਸਾਵਣ ਵਰਸਦਾ ਹੈ। ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ, ਐ ਇਨਸਾਨ, ਐ ਗੁਰੂ ਕੇ ਸਿੱਖਾ, ਅਸਾੜ ਦਾ ਮਹੀਨਾ ਬਤੀਤ ਹੋਇਆ, ਸਾਵਨ ਚੜ੍ਹਿਆ, ਸਾਵਣ ਵਿੱਚ ਮੀਂਹ ਵਰਸਦਾ ਹੈ, ਤਪਦੀ ਹੋਈ ਧਰਤੀ ਠੰਡੀ ਹੋਣੀ ਸ਼ੁਰੂ ਹੋ ਗਈ ਕਿਉਂਕਿ ਮੀਂਹ ਵਰਸਦਾ ਸਾਉਣ ਦਾ। ਅੱਤ ਦੇ ਕੁਮਲਾਏ ਹੋਏ ਪੇੜ ਪੌਦੇ ਹਰੇ ਭਰੇ ਹੋਣੇ ਸ਼ੁਰੂ ਹੋ ਗਏ। ਅੱਤ ਦੇ ਤਪਦੇ ਹੋਏ ਜਿਹੜੇ ਪਸ਼ੂ ਸਨ, ਪੰਛੀ ਸਨ, ਉਹ ਚਹਿਚਹਾਉਣ ਲੱਗ ਪਏ। ਹੁਣ ਤੂੰ ਵੀ ਆਪਣੇ ਅੰਦਰ ਝਾਤੀ ਮਾਰ, ਜਿਹੜਾ ਤੇਰਾ ਅੰਦਰ ਦਾ ਮਨ ਤਪਦਾ ਪਿਆ ਕਿ ਉਹ ਠੰਡਾ ਹੋਣਾ ਸ਼ੁਰੂ ਹੋਇਆ ਕਿ ਨਹੀਂ ਹੋਇਆ? ਜਿਹੜਾ ਤੇਰਾ ਮਨ ਕੁਮਲਾਇਆ ਹੋਇਆ ਉਹ ਹਰਿਆ ਭਰਿਆ ਹੋਣਾ ਸ਼ੁਰੂ ਹੋਇਆ ਕਿ ਨਹੀਂ ਹੋਇਆ? ਸਤਿਗੁਰੂ ਪਾਤਸ਼ਾਹ ਕਹਿੰਦੇ ਉਹ ਵੀ ਹਰਾ ਭਰਾ ਹੋਵੇਗਾ। ਕਦੋਂ? ਜਦੋਂ ਤੂੰ ਨਾਮ ਦੇ ਰਸ ਨਾਲ ਭਰ ਜਾਏਗਾ। ਇੱਕ ਬਾਹਰ ਦਾ ਮੀਂਹ ਪੈਂਦਾ ਤੇ ਬਾਹਰ ਹਰਿਆਵਲ ਹੋ ਜਾਂਦੀ ਹੈ, ਇੱਕ ਗੁਰੂ ਦੇ ਨਾਮ ਦਾ ਮੀਂਹ ਪੈਂਦਾ, ਉਹਦੀਆਂ ਰਹਿਮਤਾਂ ਦਾ ਮੀਂਹ ਪੈਂਦਾ, ਉਸ ਪਰਮਾਤਮਾ ਦੇ ਸਿਮਰਨ ਦਾ ਮੀਂਹ ਪੈਂਦਾ, ਫਿਰ ਆਤਮਾ ਹਰੀ ਭਰੀ ਹੋ ਜਾਂਦੀ ਹੈ, ਤਪਦਾ ਹੋਇਆ ਹਿਰਦਾ ਠੰਡਾ ਹੋ ਜਾਂਦਾ ਹੈ।
ਪਾਤਸ਼ਾਹ ਕਹਿੰਦੇ, ਸਾਵਨ ਸਰਸੀ ਕਾਮਣੀ, ਉਹ ਜੀਵ ਇਸਤਰੀ ਸੁਖੀ ਹੈ। ਸਾਉਣ ਦੇ ਮਹੀਨੇ ਵਿੱਚ ਆਨੰਦ ਵਿੱਚ ਨੇ ਉਹ ਜੀਵ, ਉਹ ਇਨਸਾਨ ਜਿਹੜੇ ਰਸ ਸਹਿਤ ਹੁੰਦੇ ਨੇ, ਜਿਹੜੇ ਨਾਮ ਰਸ ਨਾਲ ਭਰ ਜਾਂਦੇ ਨੇ। ਚਰਨ ਕਮਲ ਸਿਉ ਪਿਆਰ, ਸਾਉਣ ਦੇ ਮਹੀਨੇ ਆਤਮਿਕ ਆਨੰਦ ਉਹਨਾਂ ਨੂੰ ਹੀ ਮਿਲਦਾ ਹੈ ਜਿਨ੍ਹਾਂ ਦਾ ਪਿਆਰ ਪਰਮਾਤਮਾ ਦੇ ਸੋਹਣੇ ਹੁਕਮ ਰੂਪੀ ਚਰਨ ਕਮਲਾਂ ਦੇ ਨਾਲ ਹੋ ਜਾਂਦਾ ਹੈ। ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਸਾਉਣ ਦੇ ਮਹੀਨੇ ਆਤਮਾ ਉਹਨਾਂ ਦੀ ਹਰੀ ਭਰੀ, ਸਾਵਣ ਦੇ ਮਹੀਨੇ ਤਪਦਾ ਹੋਇਆ ਹਿਰਦਾ ਉਹਨਾਂ ਦਾ ਠੰਡਾ ਹੋ ਗਿਆ, ਜਿਨ੍ਹਾਂ ਨੇ ਆਪਣੇ ਮਨ ਨੂੰ, ਆਪਣੇ ਤਨ ਨੂੰ ਸੱਚੇ ਨਾਮ ਦੇ ਵਿੱਚ ਤੇ ਇੱਕ ਪਰਮੇਸ਼ਰ ਦੇ ਪਿਆਰ ਦੇ ਵਿੱਚ ਰੰਗ ਦਿੱਤਾ। ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਜਿਨ੍ਹਾਂ ਦੀ ਜ਼ਿੰਦਗੀ ਦਾ ਸਹਾਰਾ ਕੇਵਲ ਇੱਕ ਵਾਹਿਗੁਰੂ ਬਣ ਗਿਆ। ਵਿਖਿਆ ਰੰਗ ਕੂੜਾਵਿਆ, ਦਿਸਨ ਸਭੇ ਛਾਰ। ਵਿਖਿਆ ਦਾ ਅਰਥ ਹੈ ਜ਼ਹਿਰ, ਰੰਗ ਕੂੜਾਵਿਆ, ਜਿਹੜੇ ਮਾਇਆ ਦੇ ਵਿਕਾਰਾਂ ਦੇ ਪਾਪਾਂ ਦੀ ਗੁਰਮੁਖੋ ਮਨ ਅੰਦਰ ਜ਼ਹਿਰ ਹੈ, ਜਦੋਂ ਇੱਕ ਨਾਮ ਦਾ ਸਹਾਰਾ ਮਿਲਦਾ ਹੈ, ਫਿਰ ਪਾਤਸ਼ਾਹ ਕਹਿੰਦੇ ਇਹ ਚੀਜ਼ਾਂ ਕੌੜੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ। ਦਿਸਣ ਸਭੇ ਛਾਰ, ਇਹ ਸਾਰੇ ਪਦਾਰਥ ਸੁਆਹ ਲੱਗਣੇ ਸ਼ੁਰੂ ਹੋ ਜਾਂਦੇ ਆ ਵੀ ਹੈ ਹੀ ਕੁਛ ਨਹੀਂ ਹੈ। ਕਦੋਂ? ਜਦੋਂ ਮਨ ਨਾਮ ਰਸ ਦੇ ਨਾਲ ਭਰਦਾ ਹੈ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਹਰੀ ਦੇ ਨਾਮ ਦੀ ਅੰਮ੍ਰਿਤ ਬੂੰਦ ਸੁਹਾਵਣੀ, ਸੁੱਖ ਦੇਣ ਵਾਲੀ ਹੈ। ਪਰ ਇਹ ਅੰਮ੍ਰਿਤ ਬੂੰਦ ਕੌਣ ਪੀਂਦੇ ਨੇ? ਮਿਲ ਸਾਧੂ ਪੀਵਨ ਹਾਰ। ਸਾਧੂ ਨਾਲ ਮਿਲ ਕੇ ਹੀ ਇਸ ਨਾਮ ਅੰਮ੍ਰਿਤ ਦੀ ਬੂੰਦ ਨੂੰ ਪੀਣ ਦੇ ਯੋਗ ਹੋਈਦਾ ਹੈ। ਵਣ ਤਿਣ ਪ੍ਰਭ ਸੰਗ ਮੌਲਿਆ, ਹੇ ਭਾਈ, ਪ੍ਰਭੂ ਦੀ ਕਿਰਪਾ ਦੇ ਸੰਗ ਇਹ ਬਾਹਰ ਦਾ ਵਣ, ਜੰਗਲ, ਤਿਣ, ਘਾਹ, ਪੇੜ ਪੌਦੇ ਸਭ ਹਰੇ ਹੋ ਗਏ। ਪ੍ਰਭੂ ਦੀ ਕਿਰਪਾ ਦੇ ਨਾਲ ਬਾਹਰ ਮੀਂਹ ਵਰਸਿਆ ਤੇ ਬਾਹਰ ਵਣ ਤਿਣ ਹਰਿਆ ਹੋਇਆ। ਪ੍ਰਭੂ ਦੀ ਕਿਰਪਾ ਦੇ ਨਾਲ ਹੀ ਤੇਰਾ ਤਪਦਾ ਹੋਇਆ, ਸੜਦਾ ਹੋਇਆ ਮਨ ਹੈ ਜਿਹੜਾ, ਉਹਨੇ ਹਰਾ ਭਰਾ ਹੋਣਾ ਹੈ। ਕਿਉਂਕਿ ਇੱਕ ਵਾਹਿਗੁਰੂ ਹੀ ਹੈ ਸਮਰੱਥ ਪੁਰਖ ਅਪਾਰ, ਜਿਹੜਾ ਇਹ ਸਭ ਕੁਝ ਕਰਨ ਦੀ ਸਮਰੱਥਾ ਰੱਖਦਾ ਹੈ। ਹਰ ਮਿਲਨੈ ਨੂੰ ਮਨ ਲੋਚਦਾ, ਮਨ ਤੇ ਗੁਰਮੁਖੋ ਸਾਰਿਆਂ ਦਾ ਹੀ ਲੋਚਦਾ ਹੈ ਨਾ, ਸਾਰਿਆਂ ਦੇ ਮਨ ਵਿੱਚ ਹੀ ਲੋਚਣਾ ਹੈ। ਨਾਮ ਰਸ ਮਿਲੇ, ਅਸੀਂ ਆਤਮਿਕ ਤੌਰ ਤੇ ਸੁਖੀ ਹੋ ਜਾਈਏ। ਸਾਰਿਆਂ ਦੇ ਮਨ ਦੀ ਲੋਚਣਾ ਹੈ। ਨਾਮ ਅੰਮ੍ਰਿਤ ਦੀ ਬੂੰਦ ਮਿਲੇ, ਸਾਡਾ ਮਨ ਵੀ ਸ਼ਾਂਤ ਹੋ ਜਾਏ, ਠੰਡਾ ਹੋ ਜਾਏ। ਹਰ ਮਿਲਨੈ ਨੋ ਮਨ ਲੋਚਦਾ। ਪਰ ਪਾਤਸ਼ਾਹ ਕਹਿੰਦੇ ਚੇਤਾ ਰੱਖੋ, ਕਰਮ ਮਿਲਾਵਨ ਹਾਰ। ਕਰਮ ਦਾ ਅਰਥ ਹੈ ਬਖਸ਼ਿਸ਼, ਪਰ ਮਿਲਾਵਨ ਹਾਰ ਉਹ ਹੁੰਦੇ ਨੇ, ਮਿਲਾਪ ਉਹਨਾਂ ਨਾਲ ਹੁੰਦਾ ਜਿਨ੍ਹਾਂ ਦੇ ਉੱਪਰ ਉਹਦੀ ਕਰਮ, ਉਹਦੀ ਬਖਸ਼ਿਸ਼ ਹੁੰਦੀ ਹੈ। ਜਿਨੀ ਸਖੀਏ ਪ੍ਰਭ ਪਾਇਆ, ਜਿਨ੍ਹਾਂ ਸਖੀਆਂ ਸਹੇਲੀਆਂ ਨੇ, ਜਿਨ੍ਹਾਂ ਜੀਵਾਂ ਨੇ ਉਸ ਵਾਹਿਗੁਰੂ ਪਰਮੇਸ਼ਰ ਨੂੰ ਪ੍ਰਾਪਤ ਕੀਤਾ, ਹਉ ਤਿਨ ਕੈ ਸਦ ਬਲਹਾਰ। ਗੁਰੂ ਅਰਜਨ ਸਾਹਿਬ ਕਹਿਣ ਲੱਗੇ ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ। ਦੋ ਗੱਲਾਂ ਗੁਰਮੁਖੋ ਸਾਵਣ ਦੇ ਮਹੀਨੇ ਵਿੱਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿ ਰਹੇ ਨੇ। ਸਾਵਨ ਸਰਸੀ ਕਾਮਨੀ ਚਰਨ ਕਮਲ ਸਿਉ ਪਿਆਰ। ਪਿਆਰ ਕਰੇਗਾ ਤੇ ਤਪਦਾ ਹੋਇਆ ਹਿਰਦਾ ਠੰਡਾ ਹੋਏਗਾ, ਨਾਮ ਦੇ ਨਾਲ, ਸਿਮਰਨ ਦੇ ਨਾਲ ਤੇਰਾ ਪਿਆਰ ਪੈਦਾ ਹੋਵੇਗਾ। ਤੇ ਪ੍ਰਿੰਸੀਪਲ ਗੰਗਾ ਸਿੰਘ ਨੇ ਇੱਕ ਕਿਤਾਬ ਲਿਖੀ ਹੈ ਗੁਰਮੁਖੋ, ਜੀਵਨ ਕਿਰਨਾਂ। ਛੋਟੀ ਜਿਹੀ ਹੈ, ਕੋਈ ਬਹੁਤੀ ਵੱਡੀ ਨਹੀਂ, ਕਦੇ ਮੌਕਾ ਮਿਲੇ ਤੇ ਜ਼ਰੂਰ ਪੜ੍ਹਿਓ। ਜਿਵੇਂ ਸਿੱਖ ਧਰਮ ਦੇ ਅੰਦਰ ਭਾਈ ਮਣੀ ਸਿੰਘ, ਭਾਈ ਤਾਰੂ ਸਿੰਘ ਵਰਗੇ ਸਿੱਖ ਪੈਦਾ ਹੋਏ ਨੇ ਨਾ, ਇਸਲਾਮ ਜਗਤ ਦੇ ਅੰਦਰ ਮਨਸੂਰ ਇੱਕ ਐਸਾ ਸ਼ਹੀਦ ਪੈਦਾ ਹੋਇਆ, ਉਹਦਾ ਨਾਮ ਸੀ ਮਨਸੂਰ। ਮਨਸੂਰ ਨੇ ਨਾਰਾ ਲਾਇਆ ਅਲਨ ਹੱਕ ਦਾ। ਸਰਕਾਰ ਉਸ ਸਮੇਂ ਦੀ ਹਕੂਮਤ ਨੇ ਕਹਿ ਦਿੱਤਾ ਇਹ ਨਾਸਤਕ ਹੈ, ਇਹਨੂੰ ਚੌਂਕ ਵਿੱਚ ਖੜਾ ਕੇ ਪੱਥਰ ਮਾਰੋ ਤੇ ਟੁਕੜੇ ਟੁਕੜੇ ਕਰਕੇ ਇਹਨੂੰ ਖਤਮ ਕਰ ਦਿਓ। ਜਿਸ ਦਿਨ ਉਹਨੂੰ ਖਤਮ ਕੀਤਾ ਜਾਣਾ ਹੈ, ਉਸ ਤੋਂ ਇੱਕ ਦਿਨ ਪਹਿਲਾਂ ਜੇਲ੍ਹ ਦੇ ਵਿੱਚ ਉਹਨੂੰ ਉਹਦਾ ਪੁਰਾਣਾ ਮਿੱਤਰ ਮਿਲਣ ਵਾਸਤੇ ਆਇਆ। ਤੇ ਇਕੱਲਾ ਮਿੱਤਰ ਨਹੀਂ ਸੀ, ਜਗਿਆਸੂ ਵੀ ਸੀ। ਉਹਨੇ ਆ ਕੇ, ਪਰ ਇਹ ਯੂਨਾਨ ਦਾ ਉਹ ਸਮਾਂ ਸੀ ਜਦੋਂ ਜੇਲ੍ਹ ਵਿੱਚ ਆਮ ਲੋਕੀ ਕੈਦੀ ਨੂੰ ਮਿਲ ਸਕਦੇ ਸਨ। ਉਹਨੇ ਆ ਕੇ ਮਨਸੂਰ ਦੇ ਕੋਲ ਬੈਠਾ, ਉਹਨੇ ਤਿੰਨ ਚਾਰ ਸਵਾਲ ਮਨਸੂਰ ਨੂੰ ਕੀਤੇ। ਮਨਸੂਰ, ਕੱਲ੍ਹ ਨੂੰ ਤੈਨੂੰ ਖਤਮ ਕਰ ਦਿੱਤਾ ਜਾਣਾ ਹੈ, ਮੇਰੇ ਕੁਝ ਸਵਾਲ ਨੇ, ਜਵਾਬ ਦੇਵੇਂਗਾ? ਕਹਿਣ ਲੱਗਾ ਬਿਲਕੁਲ ਦਿਆਂਗਾ।
ਪਹਿਲਾ ਸਵਾਲ ਮੈਨੂੰ ਇਹ ਦੱਸ, ਤਿਆਗ ਦੀ ਹੱਦ ਕੀ ਹੈ? ਦੂਜਾ ਸਵਾਲ, ਦਾਨ ਦੀ ਹੱਦ ਕੀ ਹੈ? ਤੇ ਤੀਸਰਾ ਬਚਨ ਕਿਹਾ, ਪ੍ਰੇਮ ਦੀ ਹੱਦ ਕੀ ਹੈ, ਪਿਆਰ ਦੀ ਹੱਦ ਕੀ ਹੈ? ਮਨਸੂਰ ਕਹਿਣ ਲੱਗਾ, ਸੱਜਣਾ, ਦੋ ਸਵਾਲਾਂ ਦਾ ਜਵਾਬ ਮੈਂ ਤੈਨੂੰ ਹੁਣੇ ਦਿੰਨਾ, ਇੱਕ ਦਾ ਕੱਲ੍ਹ ਨੂੰ ਦਿਆਂਗਾ, ਪਰ ਮੈਨੂੰ ਇਹ ਦੱਸ, ਆਪਣੇ ਜੀਵਨ ਦੇ ਤਜਰਬੇ ਦੇ ਵਿੱਚੋਂ ਜਵਾਬ ਦੇਵਾਂ ਕਿ ਅੱਖਰਾਂ ਦਾ ਜਵਾਬ ਦੇਵਾਂ? ਉਹ ਜਗਿਆਸੂ ਸੀ, ਕਹਿਣ ਲੱਗਾ, ਅੱਖਰਾਂ ਵਾਲਾ ਜਵਾਬ ਤੇ ਬਹੁਤ ਸੁਣਦੇ ਆ, ਮੈਨੂੰ ਤਜਰਬੇ ਵਿੱਚੋਂ ਦੇ। ਮਨਸੂਰ ਕਹਿਣ ਲੱਗਾ, ਤੂੰ ਮੈਥੋਂ ਪਹਿਲਾ ਸਵਾਲ ਪੁੱਛਿਆ ਤਿਆਗ ਦੀ ਹੱਦ ਕੀ ਹੈ। ਮਨਸੂਰ ਅੰਦਰ ਗਿਆ, ਅੰਦਰੋਂ ਸੁੱਕੀ ਹੋਈ ਰੋਟੀ ਦਾ ਟੁਕੜਾ ਲੈ ਕੇ ਆਉਂਦਾ ਹੈ। ਲਿਆ ਕੇ ਉਹਨੇ ਉਹ ਪੁੱਛਣ ਵਾਲੇ ਨੂੰ ਕਹਿ ਦਿੱਤਾ, ਕਹਿਣ ਲੱਗਾ, ਇਹ ਟੁਕੜਾ ਰੋਟੀ ਦਾ ਮੈਨੂੰ 4 ਦਿਨ ਪਹਿਲਾਂ ਮਿਲਿਆ ਸੀ, ਮੈਨੂੰ ਹਫ਼ਤੇ 'ਚ ਇੱਕ ਦਿਨ ਇੰਨੀ ਕੁ ਰੋਟੀ ਮਿਲਦੀ ਹੈ, ਤੇ ਜਦੋਂ ਮੈਂ ਇਹ ਟੁਕੜਾ ਮੈਨੂੰ ਮਿਲਿਆ ਤੇ ਮੈਂ ਖਾਣ ਲੱਗਾ ਨਾ, ਤੇ ਮੇਰੇ ਮਨ ਵਿੱਚ ਇਹ ਚੇਤਾ ਆਇਆ, ਮਨਾ ਮੈਂ ਇਹਨੂੰ ਖਾਵਾਂ ਜਾਂ ਨਾ ਖਾਵਾਂ, ਮੈਨੂੰ 4 ਦਿਨਾਂ ਨੂੰ ਮਾਰ ਹੀ ਦੇਣਾ, ਮੈਂ ਤੇ ਖਤਮ ਹੋ ਹੀ ਜਾਣਾ, ਇਹ ਟੁਕੜਾ ਰੋਟੀ ਦਾ ਮੈਨੂੰ ਬਚਾ ਨਹੀਂ ਸਕਦਾ। ਕਿੰਨਾ ਚੰਗਾ ਹੋਵੇ ਇਹ ਟੁਕੜਾ ਇੱਕ ਐਸੇ ਮਨੁੱਖ ਦੇ ਮੂੰਹ ਵਿੱਚ ਪਵੇ ਜਿਹਦੇ ਮੂੰਹ ਵਿੱਚ ਪਵੇ ਤੇ ਉਹਦੀ ਜਾਨ ਬਚ ਜਾਏ। ਮੈਂ ਸਾਂਭ ਕੇ ਰੱਖ ਲਿਆ। ਲੈ ਆਹ ਟੁਕੜਾ ਮੈਂ ਤੈਨੂੰ ਦੇਣ ਲੱਗਾ, ਤੂੰ ਸ਼ਹਿਰ 'ਚ ਜਾਣਾ, ਜੇਲ੍ਹ ਤੋਂ ਬਾਹਰ ਜਾਣਾ, ਇਹ ਟੁਕੜਾ ਉਹਨੂੰ ਦੇਈਂ ਜਿਹੜਾ ਇਹ ਟੁਕੜਾ ਰੋਟੀ ਦਾ ਖਾ ਕੇ 2-4 ਦਿਨ ਜ਼ਿੰਦਗੀ ਜੀ ਸਕੇ। ਕਹਿਣ ਲੱਗਾ, ਤੇਰੇ ਪਹਿਲੇ ਸਵਾਲ ਦਾ ਜਵਾਬ ਇਹ ਹੈ, ਤੂੰ ਮੈਥੋਂ ਪੁੱਛਿਆ ਦਾਨ ਦੀ ਹੱਦ ਕੀ ਹੈ, ਤਿਆਗ ਦੀ ਹੱਦ ਕੀ ਹੈ, ਤੇ ਦਾਨ ਦੀ ਹੱਦ ਇਹ ਹੈ ਕਿ ਜਦੋਂ ਬੰਦਾ ਦਾਨ ਕਰਦਾ ਕਰਦਾ ਸਭ ਕੁਝ ਦਾਨ ਕਰ ਦੇਵੇ ਤੇ ਆਪਣੇ ਮੂੰਹ ਦੀ ਬੁਰਕੀ ਵੀ ਆਪਣੇ ਮੂੰਹ ਵਿੱਚੋਂ ਕੱਢ ਕੇ ਦੂਜਿਆਂ ਨੂੰ ਵੰਡਣ ਤੁਰ ਪਵੇ, ਇਹ ਦਾਨ ਦੀ ਹੱਦ ਹੈ, ਇਹ ਦਾਨ ਦੀ ਹੱਦ ਹੈ। ਦੂਸਰਾ ਸਵਾਲ, ਤਿਆਗ ਦੀ ਕੀ ਹੱਦ ਹੈ? ਮਨਸੂਰ ਕਹਿੰਦਾ, ਤੂੰ ਅੱਖਾਂ ਬੰਦ ਕਰ। ਉਹਨੇ ਅੱਖਾਂ ਬੰਦ ਕੀਤੀਆਂ, ਅੱਖਾਂ ਖੋਲੀਆਂ ਤੇ ਮਨਸੂਰ ਦਾ ਸਰੀਰ ਤਨ ਧਰਤੀ ਤੇ ਪਿਆ ਸੀ, ਅੰਦਰ ਦੇ ਸਵਾਸ ਖਤਮ ਹੋ ਚੁੱਕੇ ਸਨ। ਅੱਖਾਂ ਖੋਲੀਆਂ, ਉਹਨੇ ਹਿਲਾਇਆ, ਉਹ ਹਿੱਲਿਆ ਨਹੀਂ। ਉਹਨੂੰ ਲੱਗਾ ਮਰ ਗਿਆ ਹੋਣਾ, ਉਹਨੇ ਜ਼ੋਰ ਦੀ ਚੀਕਾਂ ਮਾਰੀਆਂ। ਜਦੋਂ ਜ਼ੋਰ ਦੀ ਚੀਕਾਂ ਮਾਰੀਆਂ, ਮਨਸੂਰ ਵਾਪਸ ਦੇਹੀ ਦੇ ਵਿੱਚ ਆਇਆ। ਹੱਥ ਪਕੜ ਕਹਿੰਦਾ, ਰੋ ਕਿਉਂ ਰਿਹਾ? ਕਹਿਣ ਲੱਗਾ, ਮੈਂ ਸੋਚਿਆ ਤੂੰ ਮਰ ਗਿਆ। ਕਹਿਣ ਲੱਗਾ, ਇਹੀ ਤਾਂ ਤਿਆਗ ਦੀ ਹੱਦ ਹੈ।
ਜਦੋਂ ਕੋਈ ਦੁਨੀਆ ਨੂੰ ਤਿਆਗਦਾ ਤਿਆਗਦਾ, ਸਭ ਕੁਝ ਤਿਆਗਦਿਆ ਤਿਆਗਦਾ ਇਸ ਸੰਸਾਰ ਦੇ ਲਈ ਆਪਣੇ ਸਰੀਰ ਦੇ ਵਿੱਚੋਂ ਸਵਾਸਾਂ ਨੂੰ ਵੀ ਬਾਹਰ ਕੱਢ ਕੇ ਸਰੀਰ ਨੂੰ ਵੀ ਤਿਆਗ ਦੇਵੇ, ਇਹਨੂੰ ਕਿਹਾ ਜਾਂਦਾ ਹੈ ਤਿਆਗ ਦੀ ਹੱਦ ਹੈ। ਤੀਸਰਾ ਸਵਾਲ ਤੂੰ ਮੈਨੂੰ ਕੀਤਾ ਪਿਆਰ ਦੀ, ਪ੍ਰੇਮ ਦੀ ਕੀ ਹੱਦ ਹੈ? ਇਹ ਕੱਲ੍ਹ ਨੂੰ ਆਈ, ਮੈਂ ਸੂਲੀ ਉੱਤੇ ਚੜ੍ਹਦਾ ਹੋਇਆ ਤੈਨੂੰ ਜਵਾਬ ਦਿਆਂਗਾ। ਦੂਸਰਾ ਦਿਨ ਚੜ੍ਹਿਆ, ਹਜ਼ਾਰਾਂ ਲੋਕ ਕਤਲ ਕਰਨਾ ਸੀ ਮਨਸੂਰ ਨੂੰ, ਦੇਖਣ ਵਾਸਤੇ ਆਏ। ਟੁਕੜੇ ਟੁਕੜੇ ਕਰਕੇ ਮਨਸੂਰ ਦੇ ਖਿਲਾਰ ਦਿੱਤੇ ਗਏ, ਤਾਂ ਟੁਕੜੇ ਟੁਕੜੇ ਖਿਲਾਰ ਦਿੱਤੇ ਗਏ। ਤੇ ਜਿਹੜਾ ਸਵਾਲ ਦਾ ਜਵਾਬ ਲੈਣ ਵਾਸਤੇ ਆਇਆ ਸੀ ਉਹ ਇੱਕ ਪਾਸੇ ਟੁਕੜਿਆਂ ਨੂੰ ਵੇਖਦਾ ਤੇ ਨਾਲ ਕਹਿੰਦਾ, ਮਨਸੂਰ ਤੂੰ ਵਾਅਦਾ ਕੀਤਾ ਸੀ ਕਿ ਤੇਰਾ ਜਵਾਬ ਮੇਰਾ ਜਵਾਬ ਦੇ ਕੇ ਸੰਸਾਰ ਤੋਂ ਜਾਏਗਾ, ਤੂੰ ਤਾਂ ਪਹਿਲਾਂ ਹੀ ਚਲਾ ਗਿਆ। ਇਹ ਕਹਿਣ ਦੀ ਦੇਰ ਸੀ, ਉਹਨਾਂ ਟੁਕੜਿਆਂ ਦੇ ਵਿੱਚੋਂ ਅਲਨ ਹੱਕ, ਅਲਨ ਹੱਕ, ਅਲਨ ਹੱਕ ਦੀ ਆਵਾਜ਼ ਆਉਣੀ ਸ਼ੁਰੂ ਹੋ ਗਈ। ਹਰ ਇੱਕ ਟੁਕੜੇ ਦੇ ਵਿੱਚੋਂ ਅਲਨ ਹੱਕ ਦੀ ਆਵਾਜ਼ ਆ ਰਹੀ ਸੀ ਤੇ ਇੱਕ ਟੁਕੜੇ ਵਿੱਚੋਂ ਆਵਾਜ਼ ਆਈ, ਐ ਪੁੱਛਣ ਵਾਲੇ, ਤੂੰ ਇਹ ਪੁੱਛਦਾ ਸੀ ਨਾ ਪਿਆਰ ਦੀ ਹੱਦ ਕੀ ਹੈ, ਇਹੀ ਤੇ ਪਿਆਰ ਦੀ ਹੱਦ ਹੈ। ਜਦੋਂ ਸੰਸਾਰ ਦੇ ਲੋਕ ਸਾਰੇ ਪਾਸੇ ਖੜੋਤੇ ਹੋਣ, ਸਰੀਰ ਟੁਕੜੇ ਟੁਕੜੇ ਵੀ ਹੋ ਜਾਏ, ਸਰੀਰ ਖਤਮ ਵੀ ਹੋ ਜਾਏ, ਟੁਕੜੇ ਹੋਏ ਸਰੀਰ ਦੇ ਵਿੱਚੋਂ ਵੀ ਆਪਣੇ ਪਿਆਰੇ ਦੇ ਨਾਮ ਦੀਆਂ ਆਵਾਜ਼ਾਂ ਆਉਂਦੀਆਂ ਹੋਣ, ਇਹ ਪਿਆਰ ਦੀ ਹੱਦ ਹੈ। ਅੱਜ ਗੁਰੂ ਅਰਜਨ ਸਾਹਿਬ ਪਾਤਸ਼ਾਹ ਹੀ ਕਹਿ ਰਹੇ ਨੇ। ਪਾਤਸ਼ਾਹ ਕਹਿੰਦੇ, ਸਾਵਨ ਸਰਸੀ ਕਾਮਨੀ ਚਰਨ ਕਮਲ ਸਿਉ ਪਿਆਰ। ਪਾਤਸ਼ਾਹ ਕਹਿੰਦੇ ਭਾਈ ਸਾਵਣ ਦੇ ਮਹੀਨੇ ਰਸ ਨਾਲ ਸਾਰੇ ਨਹੀਂ ਭਰਦੇ, ਨਾਮ ਰਸ ਦੇ ਨਾਲ ਉਹਨਾਂ ਦੇ ਹਿਰਦੇ ਭਰਦੇ ਨੇ ਜਿਨ੍ਹਾਂ ਦਾ ਪ੍ਰਭੂ ਦੇ ਕਮਲ ਰੂਪੀ ਚਰਨਾਂ ਦੇ ਨਾਲ ਪਿਆਰ ਹੁੰਦਾ ਹੈ। ਪਾਤਸ਼ਾਹ ਕਹਿੰਦੇ, ਹਰ ਨਾਨਕ ਹਰ ਜੀ ਮਿਆ ਕਰ। ਹੇ ਨਾਨਕ, ਹਰੀ ਜੀ ਜਿਨ੍ਹਾਂ ਦੇ ਉੱਤੇ ਮਾਇਆ ਕਰਦੇ ਨੇ, ਮਿਹਰ ਕਰਦੇ ਨੇ, ਸ਼ਬਦ ਸਵਾਰਨ ਹਾਰ, ਉਹ ਸ਼ਬਦ ਦੇ ਰਾਹੀਂ ਆਪਣੀ ਜ਼ਿੰਦਗੀ ਨੂੰ ਸੋਹਣੀ ਬਣਾ ਲੈਂਦੇ ਨੇ, ਸਵਾਰ ਲੈਂਦੇ ਹਨ। ਸਾਵਣ ਤਿੰਨਾ ਸੁਹਾਗਣੀ, ਸਾਵਣ ਤਿੰਨਾ ਸੁਹਾਗਣੀ, ਸਾਵਣ ਦਾ ਮਹੀਨਾ ਉਹਨਾਂ ਸੁਹਾਗਣਾਂ ਵਾਸਤੇ ਸੁਖਦਾਈ ਹੈ। ਤਿੰਨਾ ਸੁਹਾਗਣੀ ਉਹਨਾਂ ਸੁਹਾਗਣਾਂ ਵਾਸਤੇ ਆਨੰਦ ਦੇਣ ਵਾਲਾ ਹੈ। ਜਿਨ ਰਾਮ ਨਾਮ ਉਰ ਹਾਰ, ਜਿਨ੍ਹਾਂ ਨੇ ਰਾਮ ਦੇ ਨਾਮ ਦਾ ਹਾਰ ਆਪਣੇ ਗਲ ਵਿੱਚ ਪਾਇਆ ਹੈ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਆਧਾਰ ਪਰਮੇਸ਼ਰ ਦਾ ਨਾਮ ਬਣਾਇਆ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ, ਭਾਈ ਸਾਵਣ ਦਾ ਮਹੀਨਾ ਉਹਨਾਂ ਲਈ ਆਤਮਿਕ ਸੁੱਖ ਲੈ ਕੇ ਆਉਂਦਾ ਹੈ, ਆਤਮਿਕ ਆਨੰਦ ਲੈ ਕੇ ਆਉਂਦਾ ਹੈ, ਆਤਮਿਕ ਹਰਿਆਵਲ ਲੈ ਕੇ ਆਉਂਦਾ ਹੈ, ਜਿਹੜੇ ਉਸ ਹਰੀ ਪਰਮੇਸ਼ਰ ਦੇ ਨਾਮ ਨੂੰ ਆਪਣੇ ਗਲ ਦਾ ਹਾਰ ਬਣਾ ਲੈਂਦੇ ਹਨ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਗੁਰਮੁਖੋ, ਵਾਹਿਗੁਰੂ ਪਰਮੇਸ਼ਰ ਦਾ ਨਾਮ ਸਾਡੇ ਗਲ ਦਾ ਹਾਰ ਬਣੇ, ਸਾਡੇ ਜੀਵਨ ਦਾ ਆਧਾਰ ਬਣੇ ਤੇ ਇਹ ਸਾਵਣ ਦਾ ਮਹੀਨਾ ਸਾਡਾ ਨਾਮ ਜਪਦਿਆਂ, ਉਹਦਾ ਸਿਮਰਨ ਕਰਦਿਆਂ ਬਤੀਤ ਹੋਵੇ। ਪਾਤਸ਼ਾਹ ਕਿਰਪਾ ਕਰਨ। ਅੱਜ ਭਾਈ ਸਾਹਿਬ ਭਾਈ ਤਾਰੂ ਸਿੰਘ ਦਾ ਗੁਰਮੁਖੋ ਸ਼ਹਾਦਤ ਵਾਲਾ ਦਿਹਾੜਾ ਵੀ ਹੈ। ਸ਼ਾਮ ਦੇ ਦੀਵਾਨਾਂ ਦੇ ਵਿੱਚ ਆਪਾਂ ਭਾਈ ਸਾਹਿਬ ਭਾਈ ਤਾਰੂ ਸਿੰਘ ਉਹਨਾਂ ਦੇ ਜੀਵਨ ਬਰਤਾਂਤ ਨੂੰ ਆਪਾਂ ਵਿਚਾਰਾਂਗੇ। ਆਪ ਸੰਗਤਾਂ ਜ਼ਰੂਰ ਹਾਜ਼ਰੀ ਭਰਿਓ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।